ਕੀ ਹਾਲ ਆ ਦੋਸਤੋ? ਸਵਾਗਤ ਹੈ ਤੁਹਾਡਾ ਸਾਡੀ ਵੀਡੀਓ ਦੇ ਵਿੱਚ। ਅੱਜ ਨਾ ਆਪਾਂ ਗੱਲ ਕਰਾਂਗੇ ਕੰਟੈਂਟ ਮੋਨੇਟਾਈਜੇਸ਼ਨ ਟੂਲ ਦੇ ਬਾਰੇ, ਜਿਹੜਾ ਨਵਾਂ ਮਿਲ ਰਿਹਾ ਫੇਸਬੁੱਕ ਤੇ ਪੈਸੇ ਕਮਾਉਣ ਲਈ। ਸਾਰਿਆਂ ਤੋਂ ਪਹਿਲਾਂ ਤੁਸੀਂ ਪ੍ਰੋਫੈਸ਼ਨਲ ਡੈਸ਼ਬੋਰਡ 'ਚ ਜਾਣਾ, ਉੱਥੇ ਕੰਟੈਂਟ ਮੋਨੇਟਾਈਜੇਸ਼ਨ ਪ੍ਰੋਗਰਾਮ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਤੁਹਾਨੂੰ, ਜੇ ਜਿਹਨੂੰ ਨਹੀਂ ਮਿਲਿਆ ਉਹਨੂੰ ਹਜੇ ਤੱਕ ਇਹ ਆਪਸ਼ਨ ਨਹੀਂ ਆਈ, ਇਕੱਤੀ ਅਗਸਤ ਤੱਕ ਇਹ ਸਾਰਿਆਂ ਨੂੰ ਵੈਸੇ ਮਿਲ ਜਾਣਾ। ਉਸ ਤੋਂ ਬਾਅਦ ਜਿਹੜੀਆਂ ਬਾਕੀ ਦੀਆਂ ਸਿਸਟਮ ਨੇ ਸਾਰੇ ਅਰਨਿੰਗ ਵਾਲੇ, ਉਹ ਬੰਦ ਹੋ ਜਾਣੇ, ਸਿਰਫ ਇਹੀ ਚੱਲੂਗਾ। ਤੁਸੀਂ ਆਪਦਾ ਚੈੱਕ ਕਰ ਸਕਦੇ ਹੋ ਪ੍ਰੋਫੈਸ਼ਨਲ ਡੈਸ਼ਬੋਰਡ ਤੇ। ਉਹਦੇ ਵਿੱਚ ਜਾ ਕੇ ਕੰਟੈਂਟ ਮੋਨੇਟਾਈਜੇਸ਼ਨ ਟੂਲ ਜਿਹਨੂੰ ਮਿਲ ਗਿਆ, ਉਹ 'ਤੇ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਉਹਦੀਆਂ ਜਿਹੜੀਆਂ ਇੰਸਟਰਕਸ਼ਨ ਨੇ ਉਹ ਪੜ੍ਹ ਲਿਓ, ਜਿਵੇਂ ਵੀ ਰੀਲਾਂ ਤੋਂ ਜਾਂ ਮੰਨ ਲਓ ਜਿਹੜੀਆਂ ਬੋਨਸ ਪ੍ਰੋਗਰਾਮ ਆ ਜਾਂ ਤੁਹਾਡਾ ਇਨਸਟਰੀਮ ਆ ਜਿਹੜਾ, ਉਹ ਸਾਰਾ ਕੁਛ ਇਹਦੇ 'ਚ ਆ ਗਿਆ। ਹੁਣ ਟੋਟ ਸਾਰੀ ਅਰਨਿੰਗ ਇੱਕ ਜਗ੍ਹਾ ਹੋਇਆ ਕਰੂ। ਇਸ ਤੋਂ ਬਾਅਦ ਉਹ ਤੋਂ ਬਾਅਦ ਤੁਸੀਂ ਇਹਨੂੰ ਜਦੋਂ ਜਾਓਗੇ, ਉਹ ਤੋਂ ਬਾਅਦ ਸਾਈਨ ਅਪ ਦੀ ਆਪਸ਼ਨ ਆਊਗੀ। ਤੁਸੀਂ ਉੱਥੇ ਜਾ ਕੇ ਉਹਨੂੰ ਸਾਈਨ ਅਪ 'ਤੇ ਕਲਿੱਕ ਕਰਨਾ। ਸਾਈਨ ਅਪ 'ਤੇ ਕਲਿੱਕ ਕਰਨ ਤੋਂ ਬਾਅਦ ਅੱਗੇ ਤੁਹਾਨੂੰ ਉਹ ਤੁਹਾਥੋਂ ਅਕਾਊਂਟ ਡਿਟੇਲ ਵਗੈਰਾ ਮੰਗੂਗਾ। ਜੇ ਤਾਂ ਤੁਸੀਂ ਪਹਿਲਾਂ ਹੀ ਆਲਰੇਡੀ ਫੇਸਬੁੱਕ ਤੋਂ ਪੈਸੇ ਕਮਾਉਂਦੇ, ਤਾਂ ਤੁਸੀਂ ਆਪਦੀ ਜਿਹੜੀ ਪੁਰਾਣੀ ਅਕਾਊਂਟ ਡਿਟੇਲ ਹੈ ਉਸੇ ਨੂੰ ਕਲਿੱਕ ਕਰ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰੀ ਆਏ ਹੋ ਪੈਸੇ ਕਮਾਉਣ, ਮੰਨ ਲਓ ਸਿਸਟਮ 'ਚ ਆਏ ਹੋ ਅਰਨਿੰਗ ਵਾਲੇ 'ਚ, ਤਾਂ ਤੁਸੀਂ ਅੱਗੇ ਆਪਦਾ ਅਕਾਊਂਟ ਡਿਟੇਲ ਵਗੈਰਾ, ਬੈਂਕ ਵਗੈਰਾ ਭਰ ਸਕਦੇ ਹੋ। ਅਤੇ ਉਹ ਤੋਂ ਬਾਅਦ ਤੁਸੀਂ ਜਦੋਂ ਉਹਨੂੰ ਸਾਈਨ ਅਪ ਕਰਨ ਤੋਂ ਬਾਅਦ ਤੁਸੀਂ ਆਪਦੇ ਪ੍ਰੋਫੈਸ਼ਨਲ ਡੈਸ਼ਬੋਰਡ 'ਤੇ ਦੁਬਾਰੇ ਜਾਓਗੇ ਅਤੇ ਕੰਟੈਂਟ ਮੋਨੇਟਾਈਜੇਸ਼ਨ ਟੂ ਅਰਨਿੰਗ ਵਾਲੇ ਮੋਨੀਟਾਈਜੇਸ਼ਨ ਵਾਲੇ ਟੂਲ 'ਚ ਕੰਟੈਂਟ ਮੋਨੀਟਾਈਜੇਸ਼ਨ ਪ੍ਰੋਗਰਾਮ ਮਿਲ ਜੂ ਤੁਹਾਨੂੰ। ਉੱਤੇ ਕਲਿੱਕ ਕਰੋਗੇ ਤਾਂ ਤੁਹਾਡੀ ਸਾਰੀ ਅਰਨਿੰਗ ਇੱਕ ਜਗ੍ਹਾ ਆਉਣ ਲੱਗ ਜੂਗੀ ਅਤੇ ਬਹੁਤ ਵਧੀਆ ਸਿਸਟਮ ਹੈ। ਇਕੱਤੀ ਅਗਸਤ ਤੋਂ ਬਾਅਦ ਇਹੀ ਚੀਜ਼ ਚੱਲਣੀ ਆ, ਬਾਕੀ ਸਾਰੀਆਂ ਅਰਨਿੰਗ ਵਾਲੇ ਸਿਸਟਮ ਬੰਦ ਹੋ ਜਾਣੇ, ਸਾਰੀ ਅਰਨਿੰਗ ਇੱਕ ਜਗ੍ਹਾ ਹੋਇਆ ਕਰੂ। ਸਟੋਰੀ ਤੋਂ ਵੀ ਤੁਹਾਨੂੰ ਪੈਸੇ।